ਗੱਲ ਸੁਣੋ ਕੰਨ ਲਾ ਕੇ, ਆਖਾਂ ਸੱਚ ਮੈਂ ਸੁਣਾ ਕੇ। ਇਹ ਆਇਆ ਢੇਸੀ ਕਰਤਾਰ, ਆ ਕੇ ਕਰ ਲੋ ਦੀਦਾਰ। ਸੱਚ ਸਮਝ ਕੇ ਦਿਲ ਨਾਲ ਲਾਇਆ ਜੇ, ਰੱਬ ਢੇਸੀਆਂ ਦੇ ਵਿੱਚ, ਢੇਸੀਆਂ ਦੇ ਵਿੱਚ ਰੱਬ ਆਇਆ ਜੇ, ਰੱਬ ਢੇਸੀਆਂ ਦੇ ਵਿੱਚ।
ਢੇਸੀਆਂ ਦੇ ਵਿੱਚ ਰੱਬ ਆਇਆ ਜੇ, ਰੱਬ ਢੇਸੀਆਂ ਦੇ ਵਿੱਚ, ਢੇਸੀਆਂ ਦੇ ਵਿੱਚ ਰੱਬ ਆਇਆ ਜੇ, ਰੱਬ ਢੇਸੀਆਂ ਦੇ ਵਿੱਚ।
ਢੇਸੀਆਂ ਦੇ ਵਿੱਚ ਰੱਬ ਆਇਆ ਜੇ, ਢੇਸੀਆਂ ਦੇ ਵਿੱਚ, ਢੇਸੀਆਂ ਦੇ ਵਿੱਚ ਰੱਬ ਆਇਆ ਜੇ, ਢੇਸੀਆਂ ਦੇ ਵਿੱਚ।
ਢੇਸੀਆਂ ਦੇ ਵਿੱਚ ਰੱਬ ਆਇਆ ਜੇ, ਰੱਬ ਢੇਸੀਆਂ ਦੇ ਵਿੱਚ, ਢੇਸੀਆਂ ਦੇ ਵਿੱਚ ਰੱਬ ਆਇਆ ਜੇ, ਰੱਬ ਢੇਸੀਆਂ ਦੇ ਵਿੱਚ।
ਮਹਿਮਾ ਇਹਦੀ ਸਾਰੇ ਜੱਗ ਤੋਂ ਨਿਆਰੀ ਏ, ਮਹਿਮਾ ਇਹਦੀ ਸਾਰੇ ਜੱਗ ਤੋਂ ਨਿਆਰੀ ਏ।
ਮਹਿਮਾ ਇਹਦੀ ਸਾਰੇ ਜੱਗ ਤੋਂ ਨਿਆਰੀ ਏ, ਮਹਿਮਾ ਇਹਦੀ ਸਾਰੇ ਜੱਗ ਤੋਂ ਨਿਆਰੀ ਏ।
ਜਸ ਗਾਉਂਦੀ ਤਾਈਓ ਖਲਕਤ ਸਾਰੀ ਏ, ਜਸ ਗਾਉਂਦੀ ਤਾਈਓ ਖਲਕਤ ਸਾਰੀ ਏ।
ਜਸ ਗਾਉਂਦੀ ਤਾਈਓ ਖਲਕਤ ਸਾਰੀ ਏ, ਜਸ ਗਾਉਂਦੀ ਤਾਈਓ ਖਲਕਤ ਸਾਰੀ ਏ।
ਇਹ ਜਿਹੜਾ ਇੱਕ ਵਾਰੀ ਪਾ ਲੇ ਦੀਦਾਰ ਜੀ, ਜਿਹੜਾ ਇੱਕ ਵਾਰੀ ਪਾ ਲੇ ਦੀਦਾਰ ਜੀ।
ਜਿਹੜਾ ਇੱਕ ਵਾਰੀ ਪਾ ਲੇ ਦੀਦਾਰ ਜੀ, ਜਿਹੜਾ ਇੱਕ ਵਾਰੀ ਪਾ ਲੇ ਦੀਦਾਰ ਜੀ।
ਹੋ ਜੇ ਭਵ ਸਾਗਰਾਂ ਦੇ ਵਿੱਚੋਂ ਪਾਰ ਜੀ, ਹੋ ਜੇ ਭਵ ਸਾਗਰਾਂ ਦੇ ਵਿੱਚੋਂ ਪਾਰ ਜੀ।
ਹੋ ਜੇ ਭਵ ਸਾਗਰਾਂ ਦੇ ਵਿੱਚੋਂ ਪਾਰ ਜੀ, ਹੋ ਜੇ ਭਵ ਸਾਗਰਾਂ ਦੇ ਵਿੱਚੋਂ ਪਾਰ ਜੀ।
ਹੋ ਜੇ ਭਵ ਸਾਗਰਾਂ ਦੇ ਵਿੱਚੋਂ ਪਾਰ ਜੀ, ਹੋ ਜੇ ਭਵ ਸਾਗਰਾਂ ਦੇ ਵਿੱਚੋਂ ਪਾਰ ਜੀ।
ਹੋ ਜੇ ਭਵ ਸਾਗਰਾਂ ਦੇ ਵਿੱਚੋਂ ਪਾਰ ਜੀ, ਹੋ ਜੇ ਭਵ ਸਾਗਰਾਂ ਦੇ ਵਿੱਚੋਂ ਪਾਰ ਜੀ।
ਇਹਦਾ ਆਵਦਾਨੀ ਭੇਦ ਤਾਰੇ ਪਸ਼ੂ ਤੇ ਪ੍ਰੇਤ, ਇਹਦਾ ਅੰਤ ਕਿਸੇ ਵੀ ਨਾ ਪਾਇਆ ਜੇ। ਰੱਬ ਢੇਸੀਆਂ ਦੇ ਵਿੱਚ, ਢੇਸੀਆਂ ਦੇ ਵਿੱਚ ਰੱਬ ਆਇਆ ਜੇ, ਢੇਸੀਆਂ ਦੇ ਵਿੱਚ।
ਢੇਸੀਆਂ ਦੇ ਵਿੱਚ ਰੱਬ ਆਇਆ ਜੇ, ਰੱਬ ਢੇਸੀਆਂ ਦੇ ਵਿੱਚ, ਢੇਸੀਆਂ ਦੇ ਵਿੱਚ ਰੱਬ ਆਇਆ ਜੇ, ਰੱਬ ਢੇਸੀਆਂ ਦੇ ਵਿੱਚ।
ਢੇਸੀਆਂ ਦੇ ਵਿੱਚ ਰੱਬ ਆਇਆ ਜੇ, ਢੇਸੀਆਂ ਦੇ ਵਿੱਚ, ਢੇਸੀਆਂ ਦੇ ਵਿੱਚ ਰੱਬ ਆਇਆ ਜੇ, ਢੇਸੀਆਂ ਦੇ ਵਿੱਚ।
ਢੇਸੀਆਂ ਦੇ ਵਿੱਚ ਰੱਬ ਆਇਆ ਜੇ, ਰੱਬ ਢੇਸੀਆਂ ਦੇ ਵਿੱਚ, ਢੇਸੀਆਂ ਦੇ ਵਿੱਚ ਰੱਬ ਆਇਆ ਜੇ, ਰੱਬ ਢੇਸੀਆਂ ਦੇ ਵਿੱਚ।
ਇਹ ਪਾਪ ਕੂੜ ਦੀਆਂ ਜੜ੍ਹਾਂ ਮੁੱਢੋਂ ਪੱਟਦਾ, ਪਾਪ ਕੂੜ ਦੀਆਂ ਜੜ੍ਹਾਂ ਮੁੱਢੋਂ ਪੱਟਦਾ।
ਪਾਪ ਕੂੜ ਦੀਆਂ ਜੜ੍ਹਾਂ ਮੁੱਢੋਂ ਪੱਟਦਾ, ਪਾਪ ਕੂੜ ਦੀਆਂ ਜੜ੍ਹਾਂ ਮੁੱਢੋਂ ਪੱਟਦਾ।
ਨਾਲੇ ਗੇੜ ਹੈ 84 ਵਾਲਾ ਕੱਟਦਾ, ਨਾਲੇ ਗੇੜ ਹੈ 84 ਵਾਲਾ ਕੱਟਦਾ।
ਨਾਲੇ ਗੇੜ ਹੈ 84 ਵਾਲਾ ਕੱਟਦਾ, ਨਾਲੇ ਗੇੜ ਹੈ 84 ਵਾਲਾ ਕੱਟਦਾ।
ਜਿਹੜਾ ਸੱਚੇ ਦਿਲੋਂ ਜਪੇ ਇਹਦਾ ਨਾਮ ਜੀ, ਜਿਹੜਾ ਸੱਚੇ ਦਿਲੋਂ ਜਪੇ ਇਹਦਾ ਨਾਮ ਜੀ।
ਜਿਹੜਾ ਸੱਚੇ ਦਿਲੋਂ ਜਪੇ ਇਹਦਾ ਨਾਮ ਜੀ, ਜਿਹੜਾ ਸੱਚੇ ਦਿਲੋਂ ਜਪੇ ਇਹਦਾ ਨਾਮ ਜੀ।
ਜਮਪੁਰੀ ਉਹਨੂੰ ਕਰਦੀ ਸਲਾਮ ਜੀ, ਜਮਪੁਰੀ ਉਹਨੂੰ ਕਰਦੀ ਸਲਾਮ ਜੀ।
ਜਮਪੁਰੀ ਉਹਨੂੰ ਕਰਦੀ ਸਲਾਮ ਜੀ, ਜਮਪੁਰੀ ਉਹਨੂੰ ਕਰਦੀ ਸਲਾਮ ਜੀ।
ਸੱਚ ਖੰਡ ਦਾ ਏ ਵਾਸੀ, ਕੱਟੇ ਜਮਾਂ ਵਾਲੀ ਫਾਸੀ, ਧਰਮ ਰਾਜ ਨੇ ਵੀ ਸੀਸ ਨਵਾਇਆ ਜੇ। ਰੱਬ ਢੇਸੀਆਂ ਦੇ ਵਿੱਚ, ਢੇਸੀਆਂ ਦੇ ਵਿੱਚ ਰੱਬ ਆਇਆ ਜੇ, ਢੇਸੀਆਂ ਦੇ ਵਿੱਚ।
ਢੇਸੀਆਂ ਦੇ ਵਿੱਚ ਰੱਬ ਆਇਆ ਜੇ, ਢੇਸੀਆਂ ਦੇ ਵਿੱਚ, ਢੇਸੀਆਂ ਦੇ ਵਿੱਚ ਰੱਬ ਆਇਆ ਜੇ, ਢੇਸੀਆਂ ਦੇ ਵਿੱਚ।
ਢੇਸੀਆਂ ਦੇ ਵਿੱਚ ਰੱਬ ਆਇਆ ਜੇ, ਢੇਸੀਆਂ ਦੇ ਵਿੱਚ, ਢੇਸੀਆਂ ਦੇ ਵਿੱਚ ਰੱਬ ਆਇਆ ਜੇ, ਢੇਸੀਆਂ ਦੇ ਵਿੱਚ।
ਢੇਸੀਆਂ ਦੇ ਵਿੱਚ ਰੱਬ ਆਇਆ ਜੇ, ਢੇਸੀਆਂ ਦੇ ਵਿੱਚ, ਢੇਸੀਆਂ ਦੇ ਵਿੱਚ ਰੱਬ ਆਇਆ ਜੇ, ਢੇਸੀਆਂ ਦੇ ਵਿੱਚ।
ਇਹ ਕਾਲ ਜੋਗੀਆਂ ਦੇ ਤਾਰਨੇ ਲਈ ਆ ਗਿਆ, ਕਾਲ ਜੋਗੀਆਂ ਦੇ ਤਾਰਨੇ ਲਈ ਆ ਗਿਆ।
ਕਾਲ ਜੋਗੀਆਂ ਦੇ ਤਾਰਨੇ ਲਈ ਆ ਗਿਆ, ਕਾਲ ਜੋਗੀਆਂ ਦੇ ਤਾਰਨੇ ਲਈ ਆ ਗਿਆ।
ਦੈਂਤਾਂ ਦੁਸ਼ਟਾਂ ਦੇ ਮਾਰਨੇ ਲਈ ਆ ਗਿਆ, ਦੈਂਤਾਂ ਦੁਸ਼ਟਾਂ ਦੇ ਮਾਰਨੇ ਲਈ ਆ ਗਿਆ।
ਦੈਂਤਾਂ ਦੁਸ਼ਟਾਂ ਦੇ ਮਾਰਨੇ ਲਈ ਆ ਗਿਆ, ਦੈਂਤਾਂ ਦੁਸ਼ਟਾਂ ਦੇ ਮਾਰਨੇ ਲਈ ਆ ਗਿਆ।
ਚੋਲਾ ਬਦਲ ਕੇ ਆਇਆ ਆਪ ਰੱਬ ਜੀ, ਚੋਲਾ ਬਦਲ ਕੇ ਆਇਆ ਆਪ ਰੱਬ ਜੀ।
ਚੋਲਾ ਬਦਲ ਕੇ ਆਇਆ ਆਪ ਰੱਬ ਜੀ, ਚੋਲਾ ਬਦਲ ਕੇ ਆਇਆ ਆਪ ਰੱਬ ਜੀ।
ਇਹਦੇ ਚਰਨਾਂ 'ਚ ਝੁਕ ਗਏ ਸਭ ਜੀ, ਇਹਦੇ ਚਰਨਾਂ 'ਚ ਝੁਕ ਗਏ ਸਭ ਜੀ।
ਇਹਦੇ ਚਰਨਾਂ 'ਚ ਝੁਕ ਗਏ ਸਭ ਜੀ, ਇਹਦੇ ਚਰਨਾਂ 'ਚ ਝੁਕ ਗਏ ਸਭ ਜੀ।
ਜੋ ਗਰੀਬ ਤੇ ਅਮੀਰ, ਵੱਡੇ ਰਿਸ਼ੀ ਮੁਨੀ ਪੀਰ, ਜਸ ਇਹਨਾਂ ਦਾ ਹੀ ਸਭਨਾਂ ਨੇ ਗਾਇਆ ਜੇ। ਰੱਬ ਢੇਸੀਆਂ ਦੇ ਵਿੱਚ, ਢੇਸੀਆਂ ਦੇ ਵਿੱਚ ਰੱਬ ਆਇਆ ਜੇ, ਢੇਸੀਆਂ ਦੇ ਵਿੱਚ।
ਢੇਸੀਆਂ ਦੇ ਵਿੱਚ ਰੱਬ ਆਇਆ ਜੇ, ਢੇਸੀਆਂ ਦੇ ਵਿੱਚ, ਢੇਸੀਆਂ ਦੇ ਵਿੱਚ ਰੱਬ ਆਇਆ ਜੇ, ਢੇਸੀਆਂ ਦੇ ਵਿੱਚ।
ਢੇਸੀਆਂ ਦੇ ਵਿੱਚ ਰੱਬ ਆਇਆ ਜੇ, ਢੇਸੀਆਂ ਦੇ ਵਿੱਚ, ਢੇਸੀਆਂ ਦੇ ਵਿੱਚ ਰੱਬ ਆਇਆ ਜੇ, ਢੇਸੀਆਂ ਦੇ ਵਿੱਚ।
ਢੇਸੀਆਂ ਦੇ ਵਿੱਚ ਰੱਬ ਆਇਆ ਜੇ, ਢੇਸੀਆਂ ਦੇ ਵਿੱਚ, ਢੇਸੀਆਂ ਦੇ ਵਿੱਚ ਰੱਬ ਆਇਆ ਜੇ, ਢੇਸੀਆਂ ਦੇ ਵਿੱਚ।
ਇਹ ਜਿਹੜਾ ਸੂਬਿਆਂ ਦੇ ਵਿੱਚ ਅਣਭੋਲ ਜੀ, ਜਿਹੜਾ ਸੂਬਿਆਂ ਦੇ ਵਿੱਚ ਅਣਭੋਲ ਜੀ।
ਜਿਹੜਾ ਸੂਬਿਆਂ ਦੇ ਵਿੱਚ ਅਣਭੋਲ ਜੀ, ਜਿਹੜਾ ਸੂਬਿਆਂ ਦੇ ਵਿੱਚ ਅਣਭੋਲ ਜੀ।
ਮਹਿਮਾ ਇਹਨਾਂ ਦੀ ਹੀ ਗਾਏ ਨਿਤ ਬੋਲ ਜੀ, ਮਹਿਮਾ ਇਹਨਾਂ ਦੀ ਹੀ ਗਾਏ ਨਿਤ ਬੋਲ ਜੀ।
ਮਹਿਮਾ ਇਹਨਾਂ ਦੀ ਗਾਏ ਨਿਤ ਬੋਲ ਜੀ, ਮਹਿਮਾ ਇਹਨਾਂ ਦੀ ਗਾਏ ਨਿਤ ਬੋਲ ਜੀ।
ਜੱਗ ਇਹਨਾਂ ਦੇ ਇਸ਼ਾਰਿਆਂ ਤੇ ਚੱਲਦਾ, ਜੱਗ ਇਹਨਾਂ ਦੇ ਇਸ਼ਾਰਿਆਂ ਤੇ ਚੱਲਦਾ।
ਜੱਗ ਇਹਨਾਂ ਦੇ ਇਸ਼ਾਰਿਆਂ ਤੇ ਚੱਲਦਾ, ਜੱਗ ਇਹਨਾਂ ਦੇ ਇਸ਼ਾਰਿਆਂ ਤੇ ਚੱਲਦਾ।
ਬਿਨਾਂ ਹੁਕਮ ਤੋਂ ਪੱਤਾ ਵੀ ਨਹੀਂ ਹੱਲਦਾ, ਬਿਨਾਂ ਹੁਕਮ ਤੋਂ ਪੱਤਾ ਵੀ ਨਹੀਂ ਹੱਲਦਾ।
ਬਿਨਾਂ ਹੁਕਮ ਤੋਂ ਪੱਤਾ ਵੀ ਨਹੀਂ ਹੱਲਦਾ, ਬਿਨਾਂ ਹੁਕਮ ਤੋਂ ਪੱਤਾ ਵੀ ਨਹੀਂ ਹੱਲਦਾ।
ਚੰਦ ਸੂਰਜ ਤੇ ਤਾਰੇ ਇਹਦੇ ਹੁਕਮ 'ਚ ਸਾਰੇ, ਐਸਾ ਇਹਨਾਂ ਨੇ ਹੈ ਖੇਲ ਰਚਾਇਆ ਜੇ। ਰੱਬ ਢੇਸੀਆਂ ਦੇ ਵਿੱਚ, ਢੇਸੀਆਂ ਦੇ ਵਿੱਚ ਰੱਬ ਆਇਆ ਜੇ, ਢੇਸੀਆਂ ਦੇ ਵਿੱਚ।
ਢੇਸੀਆਂ ਦੇ ਵਿੱਚ ਰੱਬ ਆਇਆ ਜੇ, ਢੇਸੀਆਂ ਦੇ ਵਿੱਚ, ਢੇਸੀਆਂ ਦੇ ਵਿੱਚ ਰੱਬ ਆਇਆ ਜੇ, ਢੇਸੀਆਂ ਦੇ ਵਿੱਚ।
ਢੇਸੀਆਂ ਦੇ ਵਿੱਚ ਰੱਬ ਆਇਆ ਜੇ, ਢੇਸੀਆਂ ਦੇ ਵਿੱਚ, ਢੇਸੀਆਂ ਦੇ ਵਿੱਚ ਰੱਬ ਆਇਆ ਜੇ, ਢੇਸੀਆਂ ਦੇ ਵਿੱਚ।
ਢੇਸੀਆਂ ਦੇ ਵਿੱਚ ਰੱਬ ਆਇਆ ਜੇ, ਢੇਸੀਆਂ ਦੇ ਵਿੱਚ, ਢੇਸੀਆਂ ਦੇ ਵਿੱਚ ਰੱਬ ਆਇਆ ਜੇ, ਢੇਸੀਆਂ ਦੇ ਵਿੱਚ।
ਕਹਿੰਦੇ।